ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਟਰੰਪ ਪ੍ਰਸ਼ਾਸਨ ਦੀਆਂ ਸਖਤ ਇਮੀਗ੍ਰੇਸ਼ਨ ਨੀਤੀਆਂ ਅਮਰੀਕਾ ਦੇ ਵਿੱਚ ਗ੍ਰੀਨ ਕਾਰਡ ਧਾਰਕਾਂ ਦੇ ਲਈ ਵੱਡੀਆਂ ਚੁਣੌਤੀਆਂ ਪੈਦਾ ਕਰ ਰਹੀਆਂ ਨੇ। ਗ੍ਰੀਨ ਕਾਰਡ ਧਾਰਕ ਅਮਰੀਕਾ ਦੇ ਵਿੱਚ ਕਾਨੂੰਨੀ ਤੌਰ ਉੱਤੇ ਸਥਾਈ ਨਿਵਾਸ ਨੇ, ਪਰ ਵਾਰ-ਵਾਰ ਅਮਰੀਕੀ ਅਧਿਕਾਰੀਆਂ ਨੇ ਗ੍ਰੀਨ ਕਾਰਡ ਧਾਰਕਾਂ ਨੂੰ ਉਹਨਾਂ ਦੇ ਕਾਨੂੰਨੀ ਸਥਾਈ ਦਰਜੇ ਨੂੰ ਰੱਦ ਕਰਨ ਤੋਂ ਬਚਣ ਦੇ ਲਈ ਅਮਰੀਕੀ ਕਾਨੂੰਨ ਦੀ ਪਾਲਣਾ ਕਰਨ ਦੀਆਂ ਚੇਤਾਵਨੀਆਂ ਜਾਰੀ ਕਰ ਦਿੱਤੀਆਂ ਨੇ। ਅਜਿਹੇ ਮੌਕੇ ਉਸ ਸਮੇਂ ਆਏ ਨੇ ਜਦੋਂ ਗ੍ਰੀਨ ਕਾਰਡ ਧਾਰਕਾਂ ਦਾ ਦਰਜਾ ਅਮਰੀਕੀ ਅਧਿਕਾਰੀਆਂ ਦੁਆਰਾ ਰੱਦ ਕਰ ਦਿੱਤਾ ਗਿਆ ਸੀ। ਅਮਰੀਕੀ ਨਾਗਰਿਕ ਬਣਨ ਵਾਲੇ ਗ੍ਰੀਨ ਕਾਰਡ ਧਾਰਕਾਂ ਨੂੰ ਆਪਣੀ ਨਾਗਰਿਕਤਾ ਗੁਆਉਣ ਦਾ ਖਤਰਾ ਹੁੰਦਾ ਹੈ, ਕਿਉਂਕਿ ਅਮਰੀਕੀ ਸਰਕਾਰ ਕੁਝ ਅਮਰੀਕੀਆਂ ਦੀ ਨਾਗਰਿਕਤਾ ਦਾ ਦਰਜਾ ਖੋਹਣ ਦੇ ਲਈ ਕੰਮ ਕਰ ਰਹੀ ਹੈ। ਨਿਆਂ ਵਿਭਾਗ ਇਸ ਮੁੱਦੇ ਉੱਤੇ ਧਿਆਨ ਕੇਂਦਰਿਤ ਕਰ ਰਿਹਾ ਹੈ ਤੇ ਇਸ ਤੋਂ ਇਲਾਵਾ ਕੁਝ ਨਵੇਂ ਨਿਯਮ ਪੇਸ਼ ਕੀਤੇ ਗਏ ਨੇ ਜਾਂ ਗ੍ਰੀਨ ਕਾਰਡ ਧਾਰਕਾਂ ਨੂੰ ਇਹਨਾਂ ਬਾਰੇ ਜਾਣੂ ਹੋਣ ਦੀ ਲੋੜ ਹੈ। ਦਰਅਸਲ ਹਾਲ ਹੀ ਦੇ ਵਿੱਚ ਅਮਰੀਕੀ ਅਧਿਕਾਰੀਆਂ ਨੇ ਗ੍ਰੀਨ ਕਾਰਡ ਧਾਰਕਾਂ ਦੇ ਲਈ ਨਵੇਂ ਬਦਲਾਅ ਪੇਸ਼ ਕੀਤੇ ਨੇ, ਜਿਸ ਦੇ ਵਿੱਚ ਉਹਨਾਂ ਨੂੰ ਉਨੱਤੀ ਮਈ ਦੋ ਹਜ਼ਾਰ ਪੱਚੀ ਤੋਂ ਆਪਣੇ ਸਥਾਈ ਨਿਵਾਸੀ ਕਾਰਡਾਂ ਨੂੰ ਬਦਲਣ ਦੇ ਲਈ ਇੱਕ ਨਵਾਂ ਫਾਰਮ ਫਾਰਮ ਆਈ ਨਾਈਨਟੀ ਵਰਤਣ ਦੀ ਲੋੜ ਹੈ। ਇਸ ਬਦਲਾਵ ਦੇ ਲਈ ਫਾਰਮ ਆਈ ਨਾਈਨਟੀ ਭਰਨ ਵਾਲਿਆਂ ਨੂੰ U S C I S ਦੁਆਰਾ ਨਿਰਧਾਰਤ ਨਵੀਆਂ ਜ਼ਰੂਰਤਾਂ ਨੂੰ ਪੂਰਾ ਕਰਨਾ ਜ਼ਰੂਰੀ ਹੈ। ਇੱਕ ਹੋਰ ਨਵਾਂ U S C I S ਨਿਯਮ ਅਮਰੀਕਾ ਦੇ ਵਿੱਚ ਰਹਿੰਦੇ ਹੋਏ ਸਥਾਈ ਨਿਵਾਸ ਰਜਿਸਟਰ ਕਰਨ ਜਾਂ ਫਿਰ ਸਥਿਤੀ ਨੂੰ ਐਡਜਸਟ ਕਰਨ ਦੇ ਲਈ ਅਰਜ਼ੀ ਜਮ੍ਹਾਂ ਕਰਵਾਉਣ ਵਾਲੇ ਸਾਰੇ ਵਿਦੇਸ਼ੀਆਂ ਤੇ ਲਾਗੂ ਹੁੰਦਾ ਹੈ ਤੇ U S C I S ਨੀਤੀ ਮੈਨੂਅਲ ਨੂੰ ਇਹ ਸਪਸ਼ਟ ਕਰਨ ਦੇ ਲਈ ਐਡਜਸਟ ਕੀਤੀ ਜਾਂਦੀ ਹੈ ਕਿ ਇੱਕ ਨਵੰਬਰ ਦੋ ਹਜ਼ਾਰ ਤੇਈ ਨੂੰ ਜਾਂ ਫਿਰ ਇਸ ਤੋਂ ਬਾਅਦ ਸਿਵਲ ਸਰਜਨ ਦੁਆਰਾ ਦਸਤਖਤ ਕੀਤਾ ਗਿਆ ਫਾਰਮ ਆਈ ਛੇ ਸੌ ਤਰਾਨਵੇਂ ਇਮੀਗ੍ਰੇਸ਼ਨ ਮੈਡੀਕਲ ਜਾਂਚ ਅਤੇ ਟੀਕਾਕਰਨ ਰਿਕਾਰਡ ਦੀ ਰਿਪੋਰਟ ਸਿਰਫ ਉਦੋਂ ਤੱਕ ਵੈਧ ਹੈ ਜਦੋਂ ਤੱਕ ਫਾਰਮ ਆਈ ਸੱਠ ਤਿਰਾਨਵੇਂ ਨਾਲ ਜਮ੍ਹਾਂ ਕੀਤੀ ਗਈ ਅਰਜ਼ੀ ਲੰਬਿਤ ਹੈ। ਵਾਪਸ ਲਈ ਗਈ ਜਾਂ ਫਿਰ ਅਸਵੀਕਾਰ ਕੀਤੀ ਗਈ ਅਰਜ਼ੀ ਦੇ ਨਾਲ ਜਮ੍ਹਾਂ ਕੀਤਾ ਗਿਆ ਫਾਰਮ ਆਈ ਛੇ ਸੌ ਤਰਾਨਵੇਂ ਅਵੈਧ ਹੋ ਜਾਂਦਾ ਹੈ। ਇਹ ਮਾਰਗਦਰਸ਼ਨ ਗਿਆਰਾਂ ਜੂਨ ਦੋ ਹਜ਼ਾਰ ਪੱਚੀ ਤੋਂ ਬਾਅਦ ਲੰਬਿਤ ਜਾਂ ਦਾਇਰ ਕੀਤੀਆਂ ਗਈਆਂ ਅਰਜ਼ੀਆਂ ਉੱਤੇ ਲਾਗੂ ਹੁੰਦਾ ਹੈ। ਟਰੰਪ ਦਾ ਵਨ ਬਿਗ ਬਿਊਟੀਫੁਲ ਬਿੱਲ ਹੁਣ ਕਾਨੂੰਨ ਬਣ ਗਿਆ ਹੈ ਅਤੇ ਨਵੇਂ ਪੇਸ਼ ਕੀਤੇ ਗਏ ਰੈਮਿਟੈਂਸ ਟੈਕਸ ਦਾ ਅਸਰ ਗ੍ਰੀਨ ਕਾਰਡ ਧਾਰਕਾਂ ਉੱਤੇ ਵੀ ਪਵੇਗਾ ਜਦੋਂ ਉਹ ਅਗਲੇ ਸਾਲ ਤੋਂ ਆਪਣੇ ਦੇਸ਼ਾਂ ਨੂੰ ਪੈਸੇ ਭੇਜਣਗੇ। ਦੱਸ ਦਈਏ, ਵਿਵਾਦਪੂਰਨ ਰੈਮਿਟੈਂਸ ਟੈਕਸ ਪਹਿਲਾਂ ਪੰਜ ਪ੍ਰਤੀਸ਼ਤ ਦੀ ਦਰ ਦੇ ਨਾਲ ਪ੍ਰਸਤਾਵਿਤ ਕੀਤਾ ਗਿਆ ਸੀ, ਫਿਰ ਅਮਰੀਕੀ ਪ੍ਰਤੀਨਿਧੀ ਸਭਾ ਦੁਆਰਾ ਇਸ ਨੂੰ ਘਟਾ ਕੇ ਤਿੰਨ ਪੁਆਇੰਟ ਪੰਜ ਪ੍ਰਤੀਸ਼ਤ ਕਰ ਦਿੱਤਾ ਗਿਆ ਅਤੇ ਅੰਤ ਵਿੱਚ ਅਮਰੀਕੀ ਸੈਨੇਟ ਦੁਆਰਾ ਇਸ ਨੂੰ ਇੱਕ ਪ੍ਰਤੀਸ਼ਤ ਤੱਕ ਸੀਮਤ ਕਰ ਦਿੱਤਾ ਗਿਆ। ਪਰ ਹੁਣ ਇੱਕ ਪ੍ਰਤੀਸ਼ਤ ਰੈਮਿਟੈਂਸ ਟੈਕਸ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੋਂ ਬਾਅਦ ਅਮਰੀਕਾ ਦੇ ਵਿੱਚ ਭਾਰਤੀਆਂ ਸਮੇਤ ਪ੍ਰਵਾਸੀਆਂ ਦੁਆਰਾ ਕੀਤੇ ਗਏ ਪੈਸੇ ਟ੍ਰਾਂਸਫਰ ਉੱਤੇ ਲਾਗੂ ਹੋਵੇਗਾ। ਲਗਾਇਆ ਗਿਆ ਟੈਕਸ ਸਿਰਫ ਉਸ ਪੈਸੇ ਭੇਜਣ ਵਾਲੇ ਟ੍ਰਾਂਸਫਰ ਉੱਤੇ ਲਾਗੂ ਹੋਵੇਗਾ ਜਿਸ ਲਈ ਭੇਜਣ ਵਾਲਾ ਪੈਸੇ ਭੇਜਣ ਵਾਲੇ ਪ੍ਰਦਾਤਾ ਨੂੰ ਨਕਦੀ, ਮਨੀ ਆਰਡਰ, ਕੈਸ਼ੀਅਰ ਚੈੱਕ ਜਾਂ ਫਿਰ ਕੋਈ ਹੋਰ ਸਮਾਨ ਭੌਤਿਕ ਸਾਧਨ ਪ੍ਰਦਾਨ ਕਰਦਾ ਹੈ। ਦਰਅਸਲ ਇੱਕ ਪ੍ਰਤੀਸ਼ਤ ਰੈਮਿਟੈਂਸ ਟੈਕਸ ਕਿਸੇ ਵੀ ਰੈਮਿਟੈਂਸ ਟ੍ਰਾਂਸਫਰ ਉੱਤੇ ਲਾਗੂ ਨਹੀਂ ਹੋਵੇਗਾ ਜਿਸ ਲਈ ਟ੍ਰਾਂਸਫਰ ਕੀਤੇ ਜਾ ਰਹੇ ਫੰਡ ਕਿਸੇ ਵਿੱਤੀ ਸੰਸਥਾ ਦੇ ਵਿੱਚ ਰੱਖੇ ਖਾਤੇ ਤੋਂ ਕਢਵਾਏ ਜਾਂਦੇ ਨੇ, ਜਿਸ ਦੇ ਵਿੱਚ ਬੈਂਕ ਵੀ ਸ਼ਾਮਲ ਨੇ। ਨਵਾਂ ਪੇਸ਼ ਕੀਤਾ ਗਿਆ ਰੈਮਿਟੈਂਸ ਟੈਕਸ ਡੈਬਿਟ ਕਾਰਡ ਜਾਂ ਫਿਰ ਕ੍ਰੈਡਿਟ ਕਾਰਡ ਦੀ ਵਰਤੋਂ ਕਰਕੇ ਕੀਤੇ ਗਏ ਪੈਸੇ ਟ੍ਰਾਂਸਫਰ ਉੱਤੇ ਵੀ ਲਾਗੂ ਨਹੀਂ ਹੋਵੇਗਾ ਜੋ ਸੰਯੁਕਤ ਰਾਜ ਅਮਰੀਕਾ ਵਿੱਚ ਜਾਰੀ ਕੀਤਾ ਜਾਂਦਾ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।